ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਲੈ ਕੇ ਆਈ ਹਾਂ ਨਿਊ ਰੈਸਪੀ ਮਕਰੋਨੀ ਦੀ। ਕਿੱਦਾਂ ਤਿਆਰ ਕੀਤੀ ਮੈਂਨੇ ਮਕਰੋਨੀ, ਆਓ ਦੇਖੋ ਜੀ। ਹਾਂਜੀ, ਮਕਰੋਨੀ ਬਣਾਉਣ ਲਈ ਆਪਾਂ ਲੈਤਾ ਇੱਕ ਟੋਪੀਆ, ਉਹਦੇ ਵਿੱਚ ਪਾਇਆ ਪਾਣੀ। ਹੁਣ ਕਰਦੇ ਆਪਾਂ ਗੈਸ ਔਨ। ਪਾਣੀ ਨੂੰ ਆਪਾਂ ਚੰਗੀ ਤਰ੍ਹਾਂ ਕਰਾਂਗੇ ਗਰਮ। ਲੋ ਜੀ, ਪਾਣੀ ਆਪਣਾ ਗਰਮ ਹੋ ਚੁੱਕਿਆ। ਹੁਣ ਇਹ 'ਚ ਪਾਵਾਂਗੇ 2 ਚਮਚੇ ਆਪਾਂ ਰਿਫਾਈਂਡ ਦੇ। 1 ਚਮਚਾ ਪਾਵਾਂਗੇ ਆਪਾਂ ਨਮਕ। ਲੈਤਾ ਕੋਲਾ ਲੈਤਾ ਆਪਾਂ ਮਕਰੋਨੀ ਦਾ, ਉਹ ਪਾਵਾਂਗੇ। ਮਕਰੋਨੀ ਨੂੰ ਆਪਾਂ ਨਰਮ ਹੋਣ ਤੱਕ ਪਕਾਵਾਂਗੇ ਹੁਣ। ਲੋ ਜੀ, 3 ਕੁ ਮਿੰਟ ਪਕਾਉਣ ਤੋਂ ਬਾਅਦ ਆਪਣੀ ਮਕਰੋਨੀ ਨਰਮ ਹੋ ਚੁੱਕੀ ਹੈ। ਹੁਣ ਆਪਾਂ ਕਰਦੇ ਹਾਂ ਗੈਸ ਬੰਦ। ਹੁਣ ਇਹਨੂੰ ਆਪਾਂ ਠੰਡੇ ਪਾਣੀ ਨਾਲ ਧੋਵਾਂਗੇ, ਵਾਸ਼ ਕਰਾਂਗੇ। ਲੋ ਜੀ, ਮਕਰੋਨੀ ਆਪਾਂ ਚੰਗੀ ਤਰ੍ਹਾਂ ਧੋ ਲਈ ਠੰਡੇ ਪਾਣੀ ਨਾਲ। ਇਹਦਾ ਪਾਣੀ ਨਿਕਲਣ ਤੱਕ ਆਪਾਂ ਇਹਨੂੰ ਇੱਦਾਂ ਦੇ ਵਿੱਚ ਰੱਖਾਂਗੇ। ਮਕਰੋਨੀ ਦਾ ਤੜਕਾ ਤਿਆਰ ਕਰਨ ਲਈ ਆਪਾਂ ਲੈਤੀ ਇੱਕ ਕੜਾਹੀ। ਹੁਣ ਕਰਦੇ ਆਪਾਂ ਗੈਸ ਔਨ। ਹਾਂਜੀ, ਕੜਾਹੀ ਆਪਣੀ ਗਰਮ ਹੋ ਚੁੱਕੀ ਆ। ਇੱਕ ਕੜਛੀ ਦੇ ਕਰੀਬ ਆਪਾਂ ਲਵਾਂਗੇ ਸਰ੍ਹੋਂ ਦਾ ਤੇਲ। ਤੁਸੀਂ ਰਿਫਾਈਂਡ ਆਇਲ ਵੀ ਵਰਤ ਸਕਦੇ ਹੋ। ਇੱਕ ਕੜਛੀ ਦੇ ਕਰੀਬ ਲੈਤਾ ਮੈਂ ਸਰ੍ਹੋਂ ਦਾ ਤੇਲ। ਹਾਂਜੀ, ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ। ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਪਿਆਜ਼। ਤਿੰਨ ਪਿਆਜ਼ ਆਪਾਂ ਕੱਟੇ ਹੋਏ ਲੈਤੇ, ਤਿੰਨ ਪਿਆਜ਼ ਲੈਤੇ ਨੇ ਆਪਾਂ ਨੇ, ਉਹਨੂੰ ਬਾਰੀਕ ਕੱਟ ਲਿਆ। ਪਿਆਜ਼ ਨੂੰ ਆਪਾਂ ਗੋਲਡਨ ਬਰਾਊਨ ਹੋਣ ਤੱਕ ਭੁੰਨਾਂਗੇ। ਲੋ ਜੀ, ਪਿਆਜ਼ ਵੀ ਆਪਣਾ ਗੋਲਡਨ ਬਰਾਊਨ ਹੋ ਚੁੱਕਿਆ। ਹੁਣ ਪਾਵਾਂਗੇ ਜੀ ਆਪਾਂ ਟਮਾਟਰ। 2 ਟਮਾਟਰ ਲੈਤੇ ਆਪਾਂ। ਟਮਾਟਰ ਨੂੰ ਵੀ ਆਪਾਂ ਨਰਮ ਹੋਣ ਤੱਕ ਪਕਾਵਾਂਗੇ। ਹਾਂਜੀ, ਟਮਾਟਰ ਵੀ ਆਪਣੇ ਨਰਮ ਹੋ ਚੁੱਕੇ ਨੇ। ਗੈਸ ਕਰਾਂਗੇ ਆਪਾਂ ਘੱਟ।
ਇਹ 'ਚ ਪਾਇਆ ਆਪਾਂ ਪਾਸਤਾ ਮਸਾਲਾ, ਇੱਕ ਪਾਊਚ ਪਾਇਆ ਆਪਾਂ ਪਾਸਤਾ ਮਸਾਲਾ। ਜੋ ਤੁਸੀਂ ਕਰਾਰੀ ਪਸੰਦ ਕਰਦੇ ਹੋ, ਥੋੜਾ ਲੂਣ ਮਿਰਚ ਹੋਰ ਪਾ ਸਕਦੇ। ਥੋੜੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ, ਥੋੜਾ ਜਿਹਾ ਪਾਇਆ ਆਪਾਂ ਚਾਟ ਮਸਾਲਾ। 2 ਚਮਚੇ ਦੇ ਕਰੀਬ ਆਪਾਂ ਪਾਈ ਆ ਟਮਾਟੋ ਕੈਚਅਪ। 1 ਚਮਚੇ ਦੇ ਕਰੀਬ ਆਪਾਂ ਪਾਈ ਆ ਸੋਇਆ ਸੌਸ। ਸਾਰੇ ਮਸਾਲੇ ਮਿਕਸ ਕਰਨ ਤੋਂ ਬਾਅਦ ਪਾਵਾਂਗੇ ਆਪਾਂ ਅੱਧੀ ਕੌਲੀ ਲੈਤੀ ਆਪਾਂ ਸਵੀਟ ਕੋਰਨ। ਹੁਣ ਜਿਹੜੀ ਆਪਾਂ ਬਾਇਲ ਕੀਤੀ ਹੋਈ ਮਕਰੋਨੀ ਸੀ, ਉਹਨੂੰ ਪਾਵਾਂਗੇ। ਇਹਨੂੰ ਕਰਾਂਗੇ ਚੰਗੀ ਤਰ੍ਹਾਂ ਮਿਕਸ। ਲਓ ਜੀ, ਆਪਣੀ ਮਕਰੋਨੀ ਬਣ ਕੇ ਤਿਆਰ ਹੈ। ਹੁਣ ਕਰਦੇ ਆਪਾਂ ਗੈਸ ਬੰਦ।
ਲੋ ਜੀ, ਮਕਰੋਨੀ ਬਣ ਕੇ ਮੇਰੀ ਤਿਆਰ ਹੈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੋਵੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗਦੀ ਹੈ ਜੀ। ਧੰਨਵਾਦ।